ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? ਸਾਰੇ ਠੀਕ ਠਾਕ ਹੋ? ਆਸ ਕਰਦਾ ਹਾਂ ਕਿ ਸਾਰੇ ਠੀਕ ਠਾਕ ਹੋਣਗੇ। ਦੋਸਤੋ, ਅੱਜ ਹੈਗੀ 15 ਅਗਸਤ ਤੇ ਤੁਹਾਨੂੰ ਸਭ ਨੂੰ 15 ਅਗਸਤ ਦੀਆਂ ਬਹੁਤ ਬਹੁਤ ਵਧਾਈਆਂ। ਤੇ ਮੈਂ ਜਾ ਰਿਹਾ ਅੱਜ 15 ਅਗਸਤ ਮਨਾਉਣ ਤੇ ਮਿਲਦੇ ਹਾਂ ਥੋੜੇ ਟਾਈਮ ਤੱਕ।
ਦੋਸਤੋ, ਮੈਂ ਰੈਡੀ ਸ਼ੈਡੀ ਹੋ ਕੇ ਘਰੋਂ ਨਿਕਲ ਚੁੱਕਾ ਹਾਂ। ਬਾਰਿਸ਼ ਫਿਲਹਾਲ ਦੀ ਘੜੀ ਥੰਮ ਚੁੱਕੀ ਆ, ਨਹੀਂ ਤਾਂ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਸੀਗੀ। ਤਾਂ ਤੁਸੀਂ ਦੇਖ ਸਕਦੇ ਸੜਕਾਂ ਅਜੇ ਵੀ ਸਾਈਡ ਤੋਂ ਗਿੱਲੀਆਂ ਨੇ ਤੇ ਤੁਸੀਂ ਵੀ ਆਪਣਾ ਸਾਰੇ ਧਿਆਨ ਰੱਖੋ। ਮੀਂਹ ਜ਼ਿਆਦਾ ਹੋਣ ਕਰਕੇ ਮੈਂ ਪਹਿਲਾਂ ਵੀ ਵੀਡੀਓ ਵਿੱਚ ਇਹੀ ਗੱਲ ਕਹੀ ਸੀ ਕਿ ਆਪਣਾ ਬਚਾਅ ਰੱਖੋ ਜਿੰਨਾ ਕਰ ਹੁੰਦਾ ਆ। ਅਗਰ ਕਿਤੇ ਜ਼ਰੂਰੀ ਨਹੀਂ ਹੈਗਾ ਤਾਂ ਕਿਤੇ ਦੂਰ ਕਿਤੇ ਨਾ ਜਾਓ, ਠੀਕ ਆ ਜੀ? ਬਸ ਆਪਣੀ ਸੇਫ ਜਗ੍ਹਾ ਤੇ ਰਹੋ। ਬਾਕੀ ਦੋਸਤੋ, ਸਭ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹ ਸਾਡੇ ਲਈ ਆਕਸੀਜਨ ਦਾ ਹੀ ਕੰਮ ਕਰਦੀ ਆ। ਦੋਸਤੋ, ਇੱਧਰ ਮੀਂਹ ਪਿਆ ਲੱਗਦਾ ਆ, ਪਰ ਆਪਾਂ ਚਲੋ ਹੁਣ ਹੁਸ਼ਿਆਰਪੁਰ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਆ ਤੇ ਚਲੋ ਹੁਣ ਉੱਥੇ ਜਾ ਕੇ ਮਿਲਦੇ ਆ, ਠੀਕ ਆ ਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ? ਸਾਰੇ ਠੀਕ ਠਾਕ ਹੋ? ਆਸ ਕਰਦਾ ਹਾਂ ਕਿ ਸਾਰੇ ਠੀਕ ਠਾਕ ਹੋਣਗੇ। ਦੋਸਤੋ, ਅੱਜ 15 ਅਗਸਤ ਆ, ਯਾਨੀ ਕਿ ਅੱਜ ਸਾਡੇ ਦੇਸ਼ ਦਾ ਸੁਤੰਤਰਤਾ ਦਿਵਸ ਆ ਤੇ ਤੁਹਾਨੂੰ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਦੋਸਤੋ, ਅੱਜ ਅਸੀਂ 15 ਅਗਸਤ ਮਨਾਉਣ ਪੁਲਿਸ ਲਾਈਨ ਹੁਸ਼ਿਆਰਪੁਰ ਜਾ ਰਹੇ ਹਾਂ। ਹਾਂਜੀ ਦੋਸਤੋ, ਅਸੀਂ ਪੁਲਿਸ ਲਾਈਨ ਪਹੁੰਚ ਚੁੱਕੇ ਨੇ। ਇਹ ਸਾਡੇ ਨੇ ਰਕੇਸ਼ ਭਾਜੀ ਨੇ, ਸਾਡੇ ਸਤਿਕਾਰਯੋਗ ਭਰਾ ਨੇ। ਹੁਣ ਦੋਸਤੋ, ਅਸੀਂ ਤੁਹਾਨੂੰ ਸਾਰੇ ਵਲੌਗ ਵਿੱਚ ਦਿਖਾਵਾਂਗੇ ਕਿ ਅੱਜ 15 ਅਗਸਤ ਨੂੰ ਹੁਸ਼ਿਆਰਪੁਰ ਪੁਲਿਸ ਲਾਈਨ ਵਿੱਚ ਕਿਸ ਤਰ੍ਹਾਂ ਮਨਾਇਆ ਜਾ ਰਿਹਾ ਤੇ ਟਰੈਲੀਆਂ ਦੀਆਂ ਜਿਹੜੇ ਝਾਕੀਆਂ ਹੁੰਦੀਆਂ ਅਲੱਗ-ਅਲੱਗ ਡਿਪਾਰਟਮੈਂਟ ਵੱਲੋਂ, ਉਹ ਕੱਢਣ ਵਾਲੇ ਨੇ। ਤੇ ਸ਼ੁਰੂ ਤੋਂ ਐਂਡ ਤੱਕ ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਹੁਣ ਮਿਲਦੇ ਹਾਂ ਥੋੜੇ ਟਾਈਮ ਤੱਕ।
ਦੋਸਤੋ, ਇਹ ਟਰੈਲੀ ਹੈਗੀ ਸਿੱਖਿਆ ਵਿਭਾਗ ਹੁਸ਼ਿਆਰਪੁਰ ਦੀ। ਤੁਸੀਂ ਦੇਖ ਸਕਦੇ ਆ ਕਿ ਕਿੰਨੀ ਸੋਹਣੀ ਟਰੈਲੀ ਸਜਾਈ ਆ। ਵੈਸੇ ਤਾਂ ਇਹਨਾਂ ਦੀ ਹਰ ਵਾਰ ਇਦਾਂ ਹੀ ਹੁੰਦੀ ਆ ਟਰੈਲੀ ਤੇ ਲਗਭਗ ਹਰ ਵਾਰ ਇਹ ਫਸਟ ਜਾਂ ਸੈਕੰਡ ਜ਼ਰੂਰ ਆਉਂਦੇ ਆਉਂਦੇ ਆ। ਤੁਸੀਂ ਆਹ ਦੇਖੋ ਕਿ ਕਿੰਨਾ ਸੋਹਣਾ ਮਾਡਲ ਬਣਾਇਆ ਇਹਨਾਂ ਨੇ। ਇਹ ਹੈਗੀ ਜੀ ਵਣ ਵਿਭਾਗ ਹੁਸ਼ਿਆਰਪੁਰ ਦੀ ਟਰੈਲੀ। ਤੁਸੀਂ ਦੇਖ ਸਕਦੇ ਆ ਕਿ ਇਹ ਇੱਕ ਛੋਟਾ ਮਾਡਲ ਬਣਾਉਂਦੇ ਆ, ਪਰ ਵਧੀਆ ਹੁੰਦਾ ਵੀ ਸਾਰਾ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਬੂਟੇ ਵਗੈਰਾ ਵਿੱਚ ਲੱਗੇ ਪਏ ਨੇ ਨਾ। ਤੇ ਫਰੰਟ ਤੇ ਦੇਖੋ ਕਿੰਨਾ ਸੋਹਣਾ ਲਿਖਿਆ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਕੋਟਨ ਕੋਟੀ ਪ੍ਰਣਾਮ। ਵਾਹ ਜੀ ਵਾਹ, ਬਹੁਤ ਸੋਹਣੀ ਜੀ। ਹੁਣ ਅੱਗੇ ਆ ਗਈ ਜੀ ਨਗਰ ਨਿਗਮ ਹੁਸ਼ਿਆਰਪੁਰ ਦੀ ਟਰੈਲੀ। ਇਹ ਵੀ ਬਹੁਤ ਸੋਹਣਾ ਮਾਡਲ ਬਣਿਆ ਪਿਆ ਆ, ਸਿੱਖਿਆਦਾਇਕ ਮਾਡਲ ਬਣਿਆ ਪਿਆ, ਬਹੁਤ ਵਧੀਆ ਜੀ। ਅਗਲੀ ਟਰੈਲੀ ਹੈਗੀ ਆ ਜੀ ਭੂਮੀ ਅਤੇ ਜਲ ਸੰਭਾਲ ਵਿਭਾਗ ਹੁਸ਼ਿਆਰਪੁਰ ਦੀ। ਇਹ ਵੀ ਬਹੁਤ ਸੋਹਣੀ ਟਰੈਲੀ ਹੈ ਜੀ। ਇਹ ਵੀ ਸਿੱਖਿਆਦਾਇਕ ਵਿੱਚ ਦੇਖੋ ਬਣਿਆ ਪਿਆ, ਬਹੁਤ ਸੋਹਣੀ ਹੈ ਜੀ। ਦੋਸਤੋ, ਇਹ ਟਰੈਲੀ ਸੀਡੀਪੀਓ ਦਫ਼ਤਰ ਦੀ ਹੁਸ਼ਿਆਰਪੁਰ ਦੀ ਹੈ ਤੇ ਜਿਹੜੀ ਟਰੈਲੀ ਚਲਾ ਰਹੇ ਨੇ ਲੇਡੀ, ਇਹ ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਸਰਦਾਰਨੀ ਅਮਰਜੀਤ ਕੌਰ ਜੀ ਨੇ। ਦੋਸਤੋ, ਇਹ ਬਹੁਤ ਹੀ ਹਿੰਮਤੀ ਤੇ ਉਦਮੀ ਨੇ। ਇਹਨਾਂ ਦੀ ਟਰੈਲੀ ਹਰ ਵਾਰ ਬਹੁਤ ਵਧੀਆ ਤਿਆਰ ਹੋ ਕੇ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਹੁਣ ਵੀ ਕਿੰਨਾ ਸੋਹਣਾ ਮਾਡਲ ਤਿਆਰ ਕੀਤਾ ਇਹਨਾਂ ਨੇ। ਬਾਕੀ ਬਾਬਾ ਜੀ ਆਂਟੀ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਅਗਲੀ ਟਰੈਲੀ ਦੋਸਤੋ ਜ਼ਿਲ੍ਹਾ ਰੁਜ਼ਗਾਰ ਉਤਪੱਤੀ ਹੁਨਰ ਵਿਕਾਸ ਅਤੇ ਸਿਖਲਾਈ ਵਿਭਾਗ ਹੁਸ਼ਿਆਰਪੁਰ ਦੀ ਹੈ। ਇਹਨਾਂ ਨੇ ਵੀ ਬਹੁਤ ਸੋਹਣਾ ਮਾਡਲ ਤਿਆਰ ਕੀਤਾ। ਦੇਖੋ ਕਿੰਨੇ ਸੋਹਣੇ ਗੁਬਾਰਿਆਂ ਨਾਲ ਤਿਰੰਗਾ ਬਣਾਇਆ ਪਿਆ ਨਾ। ਬਾਕੀ ਵਿੱਚ ਬੱਚੇ ਬਿਠਾਏ ਪਏ ਨੇ ਤੇ ਆਹ ਕੁਝ ਮਾਡਲਸ ਬਣਾਏ ਗਏ ਨੇ ਇਹਨਾਂ ਦੇ ਡਿਪਾਰਟਮੈਂਟ ਦੇ। ਇਹ ਵੀ ਟਰੈਲੀ ਬਹੁਤ ਸੋਹਣੀ ਸਜਾਈ ਗਈ ਹੈ ਜੀ। ਲਓ ਜੀ ਦੋਸਤੋ, ਝਾਕੀਆਂ ਦਾ ਕੰਮ ਸਟਾਰਟ ਹੋ ਗਿਆ ਜੀ। ਹੁਣ ਆਹ ਸਾਰੀਆਂ ਟਰੈਲੀਆਂ ਜਿਹਨੇ ਡਿਪਾਰਟਮੈਂਟਾਂ ਦੀਆਂ ਲੱਗੀਆਂ ਆ, ਇਹਨਾਂ ਨੇ ਆਪੋ ਆਪਣੀ ਵਾਰੀ ਸਿਰ ਅੱਗੇ ਜਾਈ ਜਾਣਾ ਆ ਤੇ ਗਰਾਊਂਡ ਦਾ ਪੂਰਾ ਚੱਕਰ ਲਗਾ ਕੇ, ਘੁਮਾ ਕੇ ਫਿਰ ਵਾਪਸ ਆਉਣਾ ਜੀ। ਸਾਰੇ ਡਿਪਾਰਟਮੈਂਟਸ ਨੇ ਬਹੁਤ ਸੋਹਣੀਆਂ ਮਿਹਨਤ ਕਰਕੇ ਟਰੈਲੀਆਂ ਬਣਾਈਆਂ ਜੀ।
ਕੀਤੀ ਜਾ ਰਹੀ ਹੈ। ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੁਸ਼ਿਆਰਪੁਰ ਦਾ ਪੰਜਾਬ ਵਿੱਚ ਪਰਾਲੀ ਪ੍ਰਬੰਧਨ ਅਧੀਨ ਇੱਕ ਮੋਹਰੀ ਜ਼ਿਲ੍ਹਿਆਂ ਵਿੱਚ ਸ਼ੁਮਾਰ ਹੋਇਆ ਹੈ। ਇਹਨਾਂ ਤੋਂ ਬਾਅਦ ਸਿੱਖਿਆ ਵਿਭਾਗ ਵੱਲੋਂ ਤਿਆਰ ਕੀਤੀ ਗਈ ਝਾਕੀ ਪੰਜਾਬ ਸਿੱਖਿਆ ਕ੍ਰਾਂਤੀ, ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਨੂੰ ਦਰਸਾਉਂਦੀ ਹੋਈ ਸਿੱਖਿਆ ਵਿਭਾਗ ਦੀ ਇਹ ਝਾਕੀ ਸਿੱਖਿਆ ਦੇ ਖੇਤਰ ਵਿੱਚ ਨਵੀਆਂ ਯੋਜਨਾਵਾਂ ਜਿਵੇਂ ਸਕੂਲ ਆਫ ਐਮੀਨੈਂਸ, ਰਿਸਰਚ ਕਮਰਾ ਅਤੇ ਹੋਰਨਾਂ ਯੋਜਨਾਵਾਂ ਨੂੰ ਇਸ ਵਿੱਚ ਦਰਸਾਇਆ ਗਿਆ ਹੈ। ਪੰਜਾਬ ਸਰਕਾਰ ਦਾ ਉਪਰਾਲਾ ਸਿੱਖਿਆ ਦੇ ਖੇਤਰ ਨੂੰ ਉੱਚਿਆਂ ਚੁੱਕਣ ਲਈ 23 ਜ਼ਿਲ੍ਹਿਆਂ ਵਿੱਚ 117 ਸਕੂਲ ਆਫ ਐਮੀਨੈਂਸ ਖੋਲ੍ਹੇ ਗਏ ਨੇ, ਜਿਨ੍ਹਾਂ ਵਿੱਚ ਬੱਚਿਆਂ ਨੂੰ ਵਿਸ਼ਵ ਪੱਧਰੀ ਸਹੂਲਤਾਂ ਦੇ ਨਾਲ ਨਾਲ ਮੁਫਤ ਵਰਦੀ, ਵਧੀਆ ਟਰਾਂਸਪੋਰਟ, ਆਧੁਨਿਕ ਲੈਬੋਰਟਰੀਆਂ, ਖੇਡ ਮੈਦਾਨ, ਸਕੂਲ ਆਫ ਐਮੀਨੈਂਸ ਦੇ ਤਹਿਤ ਸਕੂਲਾਂ ਵਿੱਚ ਨਵੇਂ ਬਾਥਰੂਮ ਤੇ ਨਵੇਂ ਕਮਰਿਆਂ ਦੀ ਉਸਾਰੀ ਤੇ ਕਿੱਤਾ ਮੁਖੀ ਕੋਰਸਾਂ ਸੰਬੰਧੀ ਟ੍ਰੇਨਿੰਗ ਦਿੱਤੀ ਗਈ ਹੈ। ਇਸ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ 5 ਸਕੂਲ ਆਫ ਐਮੀਨੈਂਸ ਸ਼ੁਰੂ ਕੀਤੇ ਗਏ ਨੇ। ਵਿਸ਼ਵ ਮੁਖੀ ਕਮਰਾ ਸਕੂਲ ਵਿੱਚ ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 150ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ 35 ਲੱਖ ਬੂਟੇ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ। ਇਸ ਟੀਚੇ ਅਧੀਨ ਹੁਸ਼ਿਆਰਪੁਰ ਵਣ ਮੰਡਲ ਵੱਲੋਂ ਕਰੀਬ 3.5 ਲੱਖ ਬੂਟਾ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਵਿਭਾਗਾਂ, ਐਨਜੀਓ, ਸਕੂਲਾਂ, ਇੰਸਟੀਟਿਊਸ਼ਨ ਦੀ ਮਦਦ ਨਾਲ ਵੱਖ-ਵੱਖ ਸਕੀਮਾਂ ਅਧੀਨ ਲਗਾਏ ਜਾ ਰਿਹਾ ਹੈ।
ਵਣ ਮੰਡਲ ਹੁਸ਼ਿਆਰਪੁਰ ਵੱਲੋਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਕਰੀਬ 23 ਨਾਨਕ ਬਗੀਚਿਆਂ, 5 ਪਵਿੱਤਰ ਵਣ ਅਤੇ ਸੜਕਾਂ ਦੇ ਕਿਨਾਰੇ ਲਗਭਗ 10,000 ਚਾਰ ਪਲਾਂਟ ਲਗਾਏ ਜਾ ਰਹੇ ਨੇ। ਹੁਸ਼ਿਆਰਪੁਰ ਵਣ ਮੰਡਲ ਵੱਲੋਂ ਦੋ ਨੇਚਰ ਕੈਂਪ ਥਾਣਾ ਡੈਮ ਅਤੇ ਸਵਾਲ ਡੈਮ ਵਿੱਚ ਲਗਾਏ ਜਾ ਰਹੇ ਨੇ। ਨਗਰ ਨਿਗਮ ਹੁਸ਼ਿਆਰਪੁਰ ਦੀ ਝਾਕੀ। ਜੇ ਪਲਾਸਟਿਕ ਦਾ ਲਿਫਾਫਾ ਵਰਤ ਵੀ ਲਿਆ ਤਾਂ ਕੀ ਹੋਇਆ, ਇਸ ਨੂੰ ਦਰਸਾਉਂਦੀ ਹੈ। ਉਪਰੋਕਤ ਝਾਕੀ ਵਾਤਾਵਰਨ ਉੱਪਰ ਹੈ, ਜੋ ਕਿ ਇਸ ਝਾਕੀ ਵਿੱਚ ਦਰਸਾਇਆ ਗਿਆ ਹੈ ਕਿ ਕਿਵੇਂ ਕੁਝ ਲੋਕਾਂ ਵੱਲੋਂ ਮੇਰਾ ਕੂੜਾ ਮੇਰੀ ਜ਼ਿੰਮੇਵਾਰੀ ਨਾ ਸਮਝਦੇ ਹੋਏ ਕੂੜੇ ਨੂੰ ਸੜਕਾਂ ਮੁਹੱਲਿਆਂ ਵਿੱਚ ਖੁੱਲ੍ਹੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਇਸ ਨਾਲ ਆਸ-ਪਾਸ ਤੋਂ ਭਰੇ ਅਵਾਰਾ ਪਸ਼ੂਆਂ ਵੱਲੋਂ ਇਹਨਾਂ ਕੂੜੇ ਦੇ ਲਿਫਾਫਿਆਂ ਨੂੰ ਖਾ ਲਿਆ ਜਾਂਦਾ ਹੈ ਅਤੇ ਇਸ ਉਪਰੰਤ ਸਮੇਂ ਤੇ ਆ ਕੇ ਇਹਨਾਂ ਪਸ਼ੂਆਂ ਦੀ ਮੌਤ ਹੋ ਜਾਂਦੀ ਹੈ। ਇਹ ਝਾਕੀ ਇਹ ਦਰਸਾਉਂਦੀ ਹੈ ਕਿ ਮਨੁੱਖ ਦੀ ਸਿਹਤ ਲਈ ਜਲ ਸੰਭਾਲ ਵਿਭਾਗ ਪੰਜਾਬ ਹੁਸ਼ਿਆਰਪੁਰ ਦੀ ਝਾਕੀ। ਪੰਜਾਬ ਵਿੱਚ ਲਗਾਤਾਰ ਡਿੱਗ ਰਹੇ ਹੇਠਲੇ ਪਾਣੀ ਦੇ ਪੱਧਰ ਨੂੰ ਬਚਾਉਣ ਲਈ ਭੂਮੀ ਰੱਖਿਆ ਵਿਭਾਗ ਵੱਲੋਂ ਤੁਪਕਾ ਸਿੰਚਾਈ ਸਿਸਟਮ ਅਤੇ ਫੁਹਾਰਾ ਸਿਸਟਮ ਨਾਲ ਫਸਲਾਂ ਅਤੇ ਬਾਗਬਾਨੀ ਬੂਟਿਆਂ ਦੀ। ਅਗਲੀ ਝਾਕੀ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਦੀ, ਜਿਹਦੇ ਵਿੱਚ ਮਾਡਲ ਆਂਗਣਵਾੜੀ ਸੈਂਟਰ ਨੂੰ ਦਰਸਾਇਆ ਗਿਆ ਹੈ। ਇਸ ਝਾਕੀ ਦੇ ਵਿੱਚ ਜੋ ਟਰੈਕਟਰ ਚਲਾ ਰਹੇ ਨੇ, ਉਹ ਪਿੰਡ ਬਡਲਾ ਦੇ ਅਮਰਜੀਤ ਕੌਰ ਨੇ। ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਅਤੇ ਪੇਂਡੂ ਵਿਕਾਸ ਵਿਭਾਗ ਇੰਟਰਨੈਟ ਸਹੂਲਤਾਂ ਆਦਿ ਮੁਹੱਈਆ ਕਰਵਾਈਆਂ ਜਾਂਦੀਆਂ ਨੇ।
ਉਹਨੇ ਕਹਿਤਾ ਬਾਅਦ ਚ ਉਹਨੇ ਕਹਿਤਾ। ਉਹ ਤੋਂ ਪੜ੍ਹ ਨਹੀਂ ਨਾ ਹੋਇਆ।
ਇਹਨਾਂ ਤੋਂ ਬਾਅਦ ਆਖਰੀ ਝਾਕੀ ਮਾਰਕਫੈਡ ਹੁਸ਼ਿਆਰਪੁਰ ਦੀ, ਜਿਸ ਵਿੱਚ ਮਾਰਕਫੈਡ ਦਾ ਸਹਿਕਾਰਤਾ ਲਹਿਰ ਵਿੱਚ ਅਹਿਮ ਰੋਲ।
ਲਾਈਵ ਚਲਾਇਆ ਸੀਗਾ, ਨੈਟ ਵੀ ਨਹੀਂ ਹੈਗਾ ਤੇ ਨੈਟ ਵੀ ਨਹੀਂ ਹੈਗਾ।
ਬਹੁਤ ਹੀ ਸ਼ਾਨਦਾਰ, ਜ਼ੋਰਦਾਰ ਤਾੜੀਆਂ ਇਹਨਾਂ ਬੱਚਿਆਂ ਲਈ। ਬਹੁਤ ਦਿਨਾਂ ਤੋਂ ਪ੍ਰੈਕਟਿਸ ਕਰ ਰਹੇ ਸੀ ਦਿਹਾੜੇ ਲਈ। ਸੱਭਿਆਚਾਰਕ ਪ੍ਰੋਗਰਾਮ ਸ਼ੁਰੂ ਹੋ ਰਿਹਾ ਹੈ।
ਦੋਸਤੋ, ਅਸੀਂ ਹੁਣ ਘਰ ਨੂੰ ਚੱਲ ਪਏ ਹਾਂ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਵਲੌਗ ਨੂੰ ਬਹੁਤ ਇੰਜੋਏ ਕੀਤਾ ਹੋਵੇਗਾ। ਤੇ ਦੋਸਤੋ, ਹੁਣ ਅਸੀਂ ਤੁਹਾਡੇ ਤੋਂ ਲੈਂਦੇ ਹਾਂ ਅਲਵਿਦਾ। ਜਿਹੜੇ ਵੀ ਮੇਰੇ ਵੀਰ ਭੈਣਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਇੱਕ ਤਾਂ ਮੈਨੂੰ ਭੁੱਖ ਬੜੀ ਲੱਗੀ ਆ ਕਿਉਂਕਿ ਮੈਂ ਸਵੇਰ ਦਾ ਕੁਝ ਖਾ ਕੇ ਨਹੀਂ ਆਇਆ ਹੈਗਾ। ਦੂਜੇ ਨੰਬਰ ਤੇ ਬਾਰਿਸ਼ ਤੋਂ ਬਾਅਦ ਅਚਾਨਕ ਧੁੱਪ ਬਹੁਤ ਜ਼ਿਆਦਾ ਤਿੱਖੀ ਹੋ ਗਈ ਆ, ਜਿਸ ਕਰਕੇ ਫਟਾਫਟ ਹੁਣ ਘਰ ਪਹੁੰਚਦੇ ਹਾਂ। ਚਲੋ ਆਜੋ ਦੋਸਤੋ, ਚੱਲਦੇ ਹਾਂ ਘਰ ਨੂੰ। ਮੈਂ ਦੋਸਤੋ ਪਿੰਡ ਪਹੁੰਚ ਚੁੱਕਾ ਜੀ। ਤੁਸੀਂ ਦੇਖ ਸਕਦੇ ਆ ਕਿ ਸਾਡੇ ਪਿੰਡ ਦੇ ਚੋਅ 'ਚ ਵੀ ਪਾਣੀ ਆ ਚੁੱਕਾ ਆ। ਇਹ ਕੱਲ੍ਹ ਰਾਤ ਦਾ ਪਾਣੀ ਆ ਚੁੱਕਾ ਜੀ। ਬਾਕੀ ਦੋਸਤੋ, ਇਸ ਚੋਅ ਦੇ ਪਾਣੀ ਬਾਰੇ ਅਗਲੇ ਵਲੌਗ 'ਚ ਗੱਲ ਕਰਾਂਗੇ। ਹੁਣ ਅਸੀਂ ਪਹੁੰਚੀਏ ਘਰ।
ਹਾਂਜੀ ਦੋਸਤੋ, ਫਾਈਨਲੀ ਪਹੁੰਚ ਗਏ ਅਸੀਂ ਘਰ। ਬਹੁਤ ਸੋਹਣਾ ਪ੍ਰੋਗਰਾਮ ਹੋਇਆ ਜੀ ਅੱਜ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ 15 ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਕੀ ਦੋਸਤੋ, ਵਲੌਗ ਕਿੱਦਾਂ ਦਾ ਲੱਗਾ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਆਪਣਾ ਪਿਆਰ ਇੱਦਾਂ ਬਖਸ਼ਦੇ ਰਹੋ। ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਦੋਸਤੋ, ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।